ਜਿਹੜੇ ਬਾਜ਼ਾਰ ਤੁਸੀਂ 3-300, 4-400 ਰੁਪਏ ਦਾ ਸੂਟ ਲੈਂਦੇ ਹੋ, ਇੱਥੋਂ ਤੁਸੀਂ ਸਿਰਫ 100-100 ਰੁਪਏ ਦਾ ਸੂਟ ਲੈ ਜਾਓ। 100 ਰੁਪਏ ਦਾ ਸੂਟ ਦਵਾਂਗੇ। ਡਿਜ਼ਾਈਨ ਪ੍ਰਿੰਟ ਇਹਦੇ ਵਿੱਚ ਬਹੁਤ ਸਾਰੇ ਆ। ਇੱਥੇ ਇਦਾਂ ਦੀ ਕੋਈ ਸ਼ਰਤ ਨਹੀਂ ਵੀ ਇੱਕ ਇੱਕ ਦੋ ਦੋ ਸੂਟ ਲੈਣਾ। ਭਾਵੇਂ 100-100 ਸੂਟ ਲੈ ਜਾਓ, ਭਾਵੇਂ 2-200 ਸੂਟ ਲੈ, ਭਾਵੇਂ ਲੈ ਜਾਓ 1000-1000 ਸੂਟ ਲੈ ਜਾਓ ਤੁਸੀਂ।
ਇਹ ਬਾਜ਼ਾਰ 'ਚ ਮਿਲੇਗਾ ਤੁਹਾਨੂੰ 300 400 ਦਾ, ਲੇਕਿਨ The Bride ਤੇ ਮਿਲੇਗਾ 180 ਰੁਪਏ ਦਾ।
180 ਰੁਪਏ ਦਾ ਸੂਟ।
ਹਾਂਜੀ, ਇੱਕ
ਆ ਦੇਖੋ, ਆ ਵੀ ਤੁਹਾਨੂੰ ਕੋਈ 500 600 ਦਾ ਨਹੀਂ, ਬਹੁਤ ਸੋਹਣੀ ਗਲੇ ਦੇ ਕਢਾਈ ਆ, ਦੁਪੱਟਾ ਨਾਲ ਹੈਗਾ, ਫਰੰਟ ਹੈਵੀ ਆ। ਤੁਹਾਨੂੰ ਸਿਰਫ 195 ਦੇ ਵਿੱਚ ਸੂਟ ਦੇਣਾ। ਰੰਗ ਇਹਦੇ ਚ ਚਾਰ ਆ।
ਚਾਰ ਰੰਗਾਂ ਦੀ ਮੈਚਿੰਗ, ਪਿਓਰ ਕਰੇਬ ਦੇ ਉੱਤੇ।
ਜੀ
ਕੋਈ ਮੰਡੀ 'ਚ ਦੇ ਦੇ ਇਸ ਰੇਂਜ 'ਚ, ਪੂਰੇ ਬਾਜ਼ਾਰ ਦੀ ਗਾਰੰਟੀ। ਹਰਿਆਣਾ, ਪੰਜਾਬ, ਹਿਮਾਚਲ, ਜਿਹੜੀ ਮੰਡੀ ਮਰਜ਼ੀ ਘੁੰਮ ਲਓ।
ਬਾਈ ਜੀ, ਰੇਟ ਤਾਂ ਦੱਸੋ।
220 ਰੁਪਏ ਭਾਜੀ।
220 ਰੁਪਏ ਦਾ ਸੂਟ।
ਹਾਂਜੀ, ਕਰੇਬ ਦਾ ਸੂਟ 220 ਰੁਪਏ ਦਾ,
ਬੜੀ ਵਿਆਹਾਂ ਸ਼ਾਦੀਆਂ ਦਾ ਟਾਈਮ ਆ ਗਿਆ, ਤੁਸੀਂ ਦੇਣ ਲੈਣ ਲਈ ਵੀ ਲੈਣਾ ਹਨਾ, ਤਾਂ ਵੀ ਤੁਹਾਡੇ ਵੱਡੇ ਫਾਇਦੇ। ਦੇਖੋ ਬੁਟੀਕ ਪੀਸ ਆ, ਬਾਜ਼ਾਰ 'ਚ ਬਾਈ ਜੀ ਜਾਂਦੇ ਆ ਡੰਮੀਆਂ ਤੇ ਲਾ ਕੇ 8-800 ਰੁਪਏ ਦਾ ਸੂਟ ਆ, ਆਪ
8-800 ਦਾ ਮਿਲਦਾ ਹੈ। ਬਿਲਕੁਲ ਜੀ ਬਿਲਕੁਲ, ਤੁਸੀਂ ਸਹੀ ਕਹਿ ਰਹੇ ਹੋ, 800 ਰੁਪਏ। ਸਾਡਾ ਰੇਟ ਮਿਲੇਗਾ 230 ਰੁਪਏ, 230 ਰੁਪਏ ਧਮਾਕਾ।
230 ਦਾ ਸੂਟ ਲਓ। ਫਾਇਦੇ ਹੋ ਰਹੇ ਵੱਡੇ ਵੱਡੇ। ਬਾਜ਼ਾਰ 'ਚ ਹਜ਼ਾਰ ਹਜ਼ਾਰ, 12-1200 ਸੁਨੀਲ ਦਾ ਸੂਟ, ਇੱਥੇ ਆਓ 235 ਰੁਪਏ 'ਚ ਲੈ ਜਾਓ। ਰੰਗ ਵੀ ਬਹੁਤ ਆ, ਭਾਵੇਂ 1000 ਸੂਟ ਲੈ ਜਾਓ, ਭਾਵੇਂ 5000 ਲੈ ਜਾਓ, ਭਾਵੇਂ 1 ਲੱਖ ਸੂਟ ਲੈ ਜਾਓ। ਲਓ ਜੀ, ਇਹ ਇੰਡੀਆ ਦਾ ਪਹਿਲਾ ਸਟੋਰ ਬਣ ਗਿਆ ਜਿਨ੍ਹਾਂ ਨੇ ਬਹੁਤ ਵੱਡਾ ਚੈਲੰਜ ਕਰਤਾ। ਚਾਹੇ ਕੱਪੜਾ ਤੁਸੀਂ 20,000 ਦਾ ਲੈ ਜਾਓ, ਚਾਹੇ 50,000 ਦਾ ਲੈ ਜਾਓ। ਮੰਨ ਲਓ ਤੁਸੀਂ 50,000 ਦਾ ਕੱਪੜਾ ਲੈ ਗਏ, ਤੁਹਾਡਾ 30-35,000 ਦਾ ਕੱਪੜਾ ਵਿਕ ਗਿਆ, ਪ੍ਰੋਫਿਟ ਸਾਰਾ ਤੁਹਾਡਾ। ਜਿਹੜਾ ਕੱਪੜਾ ਨਹੀਂ ਵਿਕਿਆ ਵਾਪਸ ਦੇ ਜਾਓ, ਵਾਪਸ ਦੇ ਕੇ ਚਾਹੇ ਪੈਸੇ ਵਾਪਸ ਲੈ ਜਾਓ, ਚਾਹੇ ਕੱਪੜਾ ਚੇਂਜ ਕਰਕੇ ਲੈ ਜਾਓ। ਇਦਾਂ ਦੀ ਗਾਰੰਟੀ ਨਹੀਂ ਕਿਸੇ ਨੇ ਦਿੱਤੀ।
ਲੋਕੀ ਵੇਚ ਰਹੇ 1000 ਰੁਪਏ, 800 ਰੁਪਏ, 900 ਰੁਪਏ, ਅਸੀਂ ਦਾਂਗੇ 380 ਰੁਪਏ।
ਕਿਤੇ ਟਰੱਕ ਤੇ ਨਹੀਂ ਚੋਰੀ ਕਰ ਲਿਆ ਕੱਪੜੇ ਦਾ ਰੇਟ ਕੀ ਦੇਈ ਜਾਂਦੇ ਹੋ ਤੁਸੀਂ?
ਉਹ ਮਹਾਰਾਜ,
ਗਾਰੰਟੀ ਦੇ ਨਾਲ ਕਹਿ ਰਹੇ ਆ, 1 ਲੱਖ ਵਾਲਾ ਕੱਪੜਾ 35,000 ਚ ਲੈ ਜਾਓ। ਵੱਡਾ ਫਾਇਦਾ ਕੀ ਆ, ਜਿਹੜਾ ਵਿਕ ਗਿਆ ਸਾਰਾ ਪ੍ਰੋਫਿਟ ਤੁਹਾਡਾ, ਨਹੀਂ ਵਿਕਿਆ ਕੱਪੜਾ ਵਾਪਸ ਦੇ ਕੇ ਆਪਣੇ ਪੈਸੇ ਲੈ ਜਾਓ, ਤੁਹਾਡਾ 1 ਰੁਪਏ ਦਾ ਨੁਕਸਾਨ ਨਹੀਂ ਹੈਗਾ ਇੱਥੇ। ਆਹ ਦੇਖੋ ਜੀ, ਜਿਹੜੇ ਪਾਰਟੀ ਵੇਅਰ ਲਹਿੰਗੇ, ਕੋਈ ਬਾਜ਼ਾਰ ਦੇ ਵਿੱਚ ਇਹਦਾ ਰੈਂਟ 5000 ਮੰਗਦਾ, ਕੋਈ 7000 ਮੰਗਦਾ, ਪਰ ਅਸੀਂ ਤੁਹਾਨੂੰ 5000 ਦੇ ਦੋ ਲਹਿੰਗੇ ਮੁੱਲ ਦੇ ਰਹੇ ਆ, ਮਤਲਬ ਕਿਰਾਏ ਨਾਲੋਂ ਵੀ ਸਸਤੇ ਲਹਿੰਗੇ।
ਪਿਓਰ ਸਿਲਕ ਦੀ ਸਾੜੀ ਹੈਂਡ ਵਰਕ ਦੇ ਨਾਲ, ਡਿਜ਼ਾਈਨਰ ਬਹੁਤ ਬਹੁਤ।
ਇਸ ਤੋਂ ਇਲਾਵਾ ਤੁਸੀਂ ਗਾਊਨ ਲੈਣੇ ਆ, ਦੇਖੋ ਵਨ ਪੀਸ ਡਰੈਸ ਗਾਊਨ ਤੁਸੀਂ ਲੈਣੇ ਆ, ਇਹਦੇ ਵਿੱਚ ਦੇਖੋ, ਇਹਦੇ ਫਰੰਟ ਵੀ ਚੈੱਕ ਕਰ ਲਓ, ਇਹ ਬੈਕ ਵੀ ਚੈੱਕ ਕਰ ਲਓ।
ਹੈਲੋ,
ਗਾਊਨ ਵੀ ਤੁਹਾਨੂੰ ਇੱਥੇ 1000 ਰੁਪਏ ਤੋਂ ਸ਼ੁਰੂ ਆ, ਤੁਸੀਂ 1200, 1500, 2000, 2500। ਦੇਖੋ ਬਹੁਤ ਸੋਹਣੇ ਸੋਹਣੇ, ਜਿੰਨੇ ਦੇ ਬਾਜ਼ਾਰ ਦੇ ਵਿੱਚ ਰੈਂਟ ਆ, ਤੁਹਾਨੂੰ ਕਿਰਾਏ ਨਾਲੋਂ ਵੀ ਸਸਤੇ ਰੇਂਜਾਂ ਦੇ ਵਿੱਚ ਇੱਥੋਂ ਸਾਰੀ ਵੈਰਾਈਟੀ ਮਿਲ ਜਾਣੀ ਹੈਗੀ ਆ। ਆਹ ਦੇਖੋ ਵੀ ਵੱਡੇ ਵੱਡੇ ਫਾਇਦੇ, ਜਿਹੜੇ ਬਾਜ਼ਾਰ 'ਚ 35-3500, 32-3200, 3-3000 ਦੇ 925 'ਚ, 925 ਰੁਪਏ 'ਚ ਲੈ ਜਾਓ। ਬਾਹਾਂ ਤੇ ਵੀ ਕੰਮ ਦੇਖੋ, ਫਰੰਟ ਵੀ ਦੇਖੋ।
ਉਹ ਡਿਜ਼ਾਈਨਰ ਚੁੰਨੀ।
100 ਰੁਪਏ ਤੋਂ ਸਾਡੇ ਕੋਲ ਸੂਟ ਸ਼ੁਰੂ ਆ, ਉਦੋਂ ਉੱਪਰ ਜਿੱਦਾਂ ਦੀ ਮਰਜ਼ੀ ਲੈ ਜਾਓ। ਆ ਜਿਹੜੀ ਵੈਰਾਈਟੀ ਤੁਹਾਨੂੰ ਵੀਡੀਓ ਕਾਲ ਤੇ ਦਿਖਾਉਣੀ ਆ ਉਹ ਹੀ ਦਵਾਂਗੇ। ਸ਼ਿਪਿੰਗ ਦੀ ਸਰਵਿਸ ਫ੍ਰੀ ਆ, ਹੋਮ ਡਿਲੀਵਰੀ ਬਿਲਕੁਲ ਫ੍ਰੀ, ਔਰ ਤੁਹਾਡਾ ਗੱਡੀ ਦਾ ਕਿਰਾਇਆ ਵੀ ਨਹੀਂ ਲੱਗਣਾ। ਐਦਾਂ ਦੀ ਸਰਵਿਸ ਕਿਸੇ ਨੇ ਦੇਣੀ। ਉਹ ਪ੍ਰੋਫਿਟ ਸਾਰਾ ਤੁਹਾਡਾ, ਜਿੰਨਾ ਮਰਜ਼ੀ ਕੱਪੜਾ ਵੇਚ ਲਓ।
ਇੱਧਰ ਵੀ ਦੇਖ ਲਓ, ਉਹ ਦੂਰ ਦੂਰ ਤੱਕ ਦੇਖ ਲਓ ਜੀ, ਇਹ 13 ਮੰਜ਼ਲਾ ਸਟੋਰ ਇਦਾਂ ਹੀ ਭਰਿਆ ਪਿਆ ਆ। ਹਰ ਕਿਸੇ ਦਾ ਫਾਇਦਾ, ਪੰਜਾਬ, ਹਰਿਆਣਾ, ਜੰਮੂ ਕਸ਼ਮੀਰ। ਲਓ ਜੀ, ਅੱਜ ਅਸੀਂ ਪਹੁੰਚ ਚੁੱਕੇ ਹਾਂ ਸੂਟਾਂ ਦੀ ਸਭ ਤੋਂ ਵੱਡੀ ਅੰਬਾਲਾ ਸ਼ਹਿਰ ਦੇ ਵਿੱਚ, ਜਿੱਥੇ The Bride store ਨੂੰ ਕਹਿੰਦੇ ਸਮੁੰਦਰ ਮੰਨਿਆ ਜਾਂਦਾ। ਹਰ ਤਰ੍ਹਾਂ ਦੀ ਵੈਰਾਈਟੀ ਮਿਲਦੀ ਆ, ਜਿੱਦਾਂ ਦਾ ਤੁਹਾਡਾ ਬਜਟ ਆ। ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਤੁਹਾਡੇ ਸ਼ੋਰੂਮ ਆ, ਤੁਹਾਡਾ ਵੱਡਾ ਫਾਇਦਾ ਅੱਜ ਅਸੀਂ ਕਰਨਾ। ਇੱਕ ਗੱਲ ਹੋਰ ਵੀ ਇਹਨਾਂ ਦੀ ਬੜੀ ਪੱਕੀ ਆ, ਜਿਹੜਾ ਬਾਜ਼ਾਰ 'ਚ ਕਹਿੰਦੇ ਤੁਸੀਂ 1 ਲੱਖ ਦਾ ਕੱਪੜਾ ਲੈਂਦੇ ਹੋ, ਇੱਥੇ 30-35 ਹਜ਼ਾਰ 'ਚ ਮਿਲ ਜਾਂਦਾ। ਬਾਈ ਜੀ, ਪ੍ਰਿੰਸ ਭਾਜੀ, ਬੜੀ ਚੜ੍ਹਾਈ ਆ, ਬੜਾ ਵੱਡਾ ਨਾਂ The Bride ਦਾ ਬਣ ਚੁੱਕਾ। ਬਹੁਤ ਸਾਰੇ ਸਾਡੇ ਦਰਸ਼ਕ ਦੇਖ ਰਹੇ ਆ ਪੰਜਾਬ ਤੋਂ, ਹਰਿਆਣਾ ਤੋਂ, ਰਾਜਸਥਾਨ ਤੋਂ, ਜੰਮੂ ਕਸ਼ਮੀਰ ਤੋਂ, ਹਿਮਾਚਲ ਪ੍ਰਦੇਸ਼ ਤੋਂ।
ਬਿਲਕੁਲ ਜੀ ਬਿਲਕੁਲ।
ਉਹਨਾਂ ਦਾ ਫਾਇਦਾ ਕਰੋ ਕੀ ਆ, ਦੱਸੋ ਵੀ ਹੋਰ ਪਾਸੇ ਜਾਣ ਨਾਲੋਂ The Bride ਤੇ ਆਉਣ ਦਾ ਫਾਇਦਾ ਕੀ ਲੋਕਾਂ ਦਾ?
ਲੋ ਦੇਖੋ ਜੀ, ਫਿਰ ਫਾਇਦਾ ਸਭ ਤੋਂ ਵੱਡਾ, ਤੁਸੀਂ ਅੱਜ ਅੰਬਾਲਾ The Bride ਤੇ ਪਹੁੰਚੇ ਹੋ ਤਾਂ ਕੋਈ ਦਿੰਦਾ 300 ਦਾ, ਕੋਈ ਦਿੰਦਾ 400 ਦਾ, ਅਸੀਂ ਦਾਂਗੇ 500 ਦੇ 5 ਸੂਟ, 100 ਰੁਪਏ ਦਾ ਸੂਟ।
ਮਤਲਬ 100 ਰੁਪਏ ਦਾ ਸੂਟ। ਆਹ ਦੇਖੋ, ਸਭ ਤੋਂ ਪਹਿਲਾਂ ਤੇ ਸਭ ਤੋਂ ਵੱਡਾ ਧਮਾਕਾ ਕਰਤਾ। ਜਿਹੜੇ ਬਾਜ਼ਾਰ ਤੁਸੀਂ 3-300, 4-400 ਰੁਪਏ ਦਾ ਸੂਟ ਲੈਂਦੇ ਹੋ, ਇੱਥੋਂ ਤੁਸੀਂ ਸਿਰਫ 100-100 ਰੁਪਏ ਦਾ ਸੂਟ ਲੈ ਜਾਓ। 100 ਰੁਪਏ ਦਾ ਸੂਟ ਦਵਾਂਗੇ। ਡਿਜ਼ਾਈਨ ਪ੍ਰਿੰਟ ਇਹਦੇ ਵਿੱਚ ਬਹੁਤ ਸਾਰੇ ਆ। ਇੱਥੇ ਇਦਾਂ ਦੀ ਕੋਈ ਸ਼ਰਤ ਨਹੀਂ ਵੀ ਇੱਕ ਇੱਕ ਦੋ ਦੋ ਸੂਟ ਲੈਣਾ। ਭਾਵੇਂ 100-100 ਸੂਟ ਲੈ ਜਾਓ, ਭਾਵੇਂ 2-200 ਸੂਟ ਲੈ, ਭਾਵੇਂ ਲੈ ਜਾਓ ਹਜ਼ਾਰ ਹਜ਼ਾਰ ਸੂਟ ਲੈ ਜਾਓ ਤੁਸੀਂ। ਇਹਦੇ ਵਿੱਚ ਡਿਜ਼ਾਈਨ ਬਹੁਤ, ਹੋਰ ਵੀ ਵੈਰਾਈਟੀ ਜੀ।
ਡਿਜ਼ਾਈਨ ਬਹੁਤ, ਡਿਜ਼ਾਈਨ 100 ਮਿਲਣਗੇ ਭਾਜੀ, ਹਰ ਟਾਈਮ ਅਵੇਲੇਬਲ ਮਿਲਣਗੇ। ਇਹ ਲੋ, ਇਹ ਬਾਜ਼ਾਰ 'ਚ ਮਿਲੇਗਾ ਤੁਹਾਨੂੰ 300 400 ਦਾ, ਲੇਕਿਨ The Bride ਤੇ ਮਿਲੇਗਾ 180 ਰੁਪਏ ਦਾ।
180 ਰੁਪਏ ਦਾ ਸੂਟ, ਦੁਪੱਟਾ ਨਾਲ।
ਹਾਂਜੀ, 180 ਰੁਪਏ ਦਾ ਸੂਟ, ਦੁਪੱਟਾ ਨਾਲ, ਸੂਟ ਪੂਰਾ, ਚੁੰਨੀ ਵੀ ਨਾਲ।
ਲਓ, ਕੋਈ 400 ਨਹੀਂ ਲੈਣਾ, ਕੋਈ 500 ਨਹੀਂ ਲੈਣਾ, ਸਿਰਫ 180 ਰੁਪਏ 'ਚ ਸੂਟ ਲੈ ਜਾਓ। ਮਿਲਣਾ ਸੈੱਟ ਬਾਏ ਸੈੱਟ ਆ, ਸੈੱਟ ਬਾਏ ਸੈੱਟ ਤੁਹਾਨੂੰ ਅਸੀਂ ਦਵਾਂਗੇ। ਚਾਰ ਚਾਰ ਰੰਗ ਇਹਦੇ ਵਿੱਚ ਮਿਲ ਜਾਣੇ ਆ।
ਨਕਲੀ ਆਈਟਮ 195 ਰੁਪਏ, ਪੂਰਾ ਪੂਰਾ ਕੱਢਿਆ ਹੋਇਆ, ਚੁੰਨੀ ਨਾਲ, ਫੋਰ ਸਾਈਡ ਲੈਸ ਦੇ ਨਾਲ।
ਭਾਜੀ, ਹੈਵੀ ਕਢਾਈ ਕੱਢਿਆ ਸੂਟ ਆ ਇਹ।
ਚਾਹੇ ਚੁੰਨੀ ਖੋਲ ਲਓ, ਇੱਕ ਸੂਟ,
ਇੱਕ ਆਹ ਦੇਖੋ, ਆ ਵੀ ਤੁਹਾਨੂੰ ਕੋਈ 500 600 ਦਾ ਨਹੀਂ, ਬਹੁਤ ਸੋਹਣੀ ਗਲੇ ਦੇ ਕਢਾਈ ਆ, ਦੁਪੱਟਾ ਨਾਲ ਹੈਗਾ, ਫਰੰਟ ਹੈਵੀ ਆ। ਤੁਹਾਨੂੰ ਸਿਰਫ 195 ਦੇ ਵਿੱਚ ਸੂਟ ਦੇਣਾ। ਰੰਗ ਇਹਦੇ ਚ ਚਾਰ ਆ ਜੀ।
ਚਾਰ ਰੰਗਾਂ ਦੀ ਮੈਚਿੰਗ, ਪੂਰੀ ਦਿਲ ਖੁਸ਼ ਆਈਟਮ, ਪਿਓਰ ਕਰੇਬ ਦੇ ਉੱਤੇ।
ਜੀ
ਕੋਈ ਮੰਡੀ 'ਚ ਦੇ ਦੇ ਇਸ ਰੇਂਜ 'ਚ, ਪੂਰੇ ਬਾਜ਼ਾਰ ਦੀ ਗਰੰਟੀ। ਹਰਿਆਣਾ, ਪੰਜਾਬ, ਹਿਮਾਚਲ, ਜਿਹੜੀ ਮੰਡੀ ਮਰਜ਼ੀ ਘੁੰਮ ਲਓ।
ਬਾਈ ਜੀ, ਰੇਟ ਦੱਸੋ।
220 ਰੁਪਏ ਭਾਜੀ।
220 ਰੁਪਏ ਦਾ ਸੂਟ।
ਹਾਂਜੀ, ਕਰੇਬ ਦਾ ਸੂਟ 220 ਰੁਪਏ ਦਾ।
ਦੇਖੋ, ਬਹੁਤ ਸਾਰੀਆਂ ਤੁਸੀਂ ਵੀਡੀਓ ਬਣਦੀਆਂ ਦੇਖ ਲਈਆਂ, ਹੁਣ ਲੁਧਿਆਣੇ ਜਾਣ ਦੀ ਲੋੜ ਹੀ ਨਹੀਂ ਪੈਣੀ ਤੁਹਾਨੂੰ। ਹੁਣ ਅੰਬਾਲੇ ਆਓ ਤੁਸੀਂ The Bride store ਤੇ, 220 ਰੁਪਏ ਦਾ ਸੂਟ। ਤੁਸੀਂ ਵੀ ਹੈਰਾਨ ਹੁੰਦੇ ਹੋਣੇ।
ਰੰਗ ਮਿਲਣਗੇ 16, ਜਦੋਂ ਮਰਜ਼ੀ ਜਿੰਨੇ ਮਰਜ਼ੀ, ਡਿਜ਼ਾਈਨ 50 ਹਰ ਟਾਈਮ ਮਿਲਣਗੇ।
16 ਰੰਗ। ਆਹ ਦੇਖੋ ਜੀ, ਵਿਆਹਾਂ ਸ਼ਾਦੀਆਂ ਦਾ ਟਾਈਮ ਆ ਗਿਆ, ਤੁਸੀਂ ਦੇਣ ਲੈਣ ਲਈ ਵੀ ਲੈਣਾ ਹਨਾ, ਤਾਂ ਵੀ ਤੁਹਾਡੇ ਵੱਡੇ ਫਾਇਦੇ। ਦੇਖੋ, ਬੁਟੀਕ ਪੀਸ ਆ। ਬਾਜ਼ਾਰ 'ਚ ਬਾਈ ਜੀ ਜਾਂਦੇ ਆ, ਡੰਮੀਆਂ ਤੇ ਲਾ ਕੇ 8-800 ਰੁਪਏ ਦਾ ਸੂਟ ਆ, ਆਪ
800-800 ਦਾ ਮਿਲਦਾ ਹੈ। ਬਿਲਕੁਲ ਜੀ ਬਿਲਕੁਲ, ਤੁਸੀਂ ਸਹੀ ਕਹਿ ਰਹੇ ਹੋ। 800 ਰੁਪਏ ਸਾਡਾ ਰੇਟ ਮਿਲੇਗਾ 230 ਰੁਪਏ, 230 ਰੁਪਏ ਧਮਾਕਾ,
230 ਦਾ ਸੂਟ। ਲਓ, ਆਹ ਦੇਖੋ, ਕੋਈ 700 ਦਾ, ਕੋਈ 800 ਦਾ, ਇੱਥੇ ਸਿਰਫ 230 ਰੁਪਏ ਦਾ ਸੂਟ ਆ।
230 ਰੁਪਏ ਦਾ।
ਰੰਗ ਇਹਦੇ ਵਿੱਚ ਬਹੁਤ ਸਾਰੇ ਆ। ਵੱਡੀ ਗੱਲ ਕੀ ਆ, ਇਹ ਬਹੁਤ ਵੱਡਾ ਸਟੋਰ ਆ, 13 ਮੰਜ਼ਿਲਾ ਸਟੋਰ ਆ। 13 ਮੰਜ਼ਿਲਾਂ ਦੇ ਵਿੱਚ ਕੱਪੜਾ ਭਰਿਆ ਪਿਆ ਆ। ਇੱਥੇ ਪੰਜਾਬ ਦਾ ਵੱਖਰਾ ਸੈਕਸ਼ਨ, ਹਿਮਾਚਲ ਵਾਲਿਆਂ ਲਈ ਵੱਖਰਾ ਸੈਕਸ਼ਨ, ਜੰਮੂ ਕਸ਼ਮੀਰ ਲਈ ਵੱਖਰਾ, ਰਾਜਸਥਾਨ, ਮਤਲਬ ਸਾਰਿਆਂ ਦੇ ਫਾਇਦੇ ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ।
ਹਰ ਮੰਡੀ ਦੇ ਹਿਸਾਬ ਨਾਲ ਹਰ ਤਰ੍ਹਾਂ ਦਾ ਟੇਸਟ ਮਿਲੇਗਾ, ਰੰਗਾਂ ਮੈਚਿੰਗ ਇੱਕ ਤੋਂ ਇੱਕ, ਕੋਈ ਦਿੱਕਤ ਨਹੀਂ, ਜਿੰਨੀ ਮਰਜ਼ੀ ਦੇਖੋ।
ਜੀ ਜੀ ਬਾਈ ਜੀ, ਆ ਵੀ ਦੱਸੋ ਨਾ ਰੇਟ ਕੀ ਆ?
ਦੇਖੋ, ਰੇਟ 250 ਰੁਪਏ ਭਾਜੀ, 250 ਰੁਪਏ।
ਲਓ ਲਓ, ਬਾਜ਼ਾਰ ਦੇ ਵਿੱਚ 600 ਦਾ ਇੱਕ, ਇੱਥੇ ਤੁਹਾਨੂੰ ਅਸੀਂ 500 ਦੇ ਦੋ ਦੇ ਦੇਣੇ ਆ। ਇਹਦੇ ਵਿੱਚ ਵੀ ਰੰਗ ਡਿਜ਼ਾਈਨ ਤੁਹਾਨੂੰ ਬਹੁਤ ਸੋਹਣੇ ਸੋਹਣੇ ਮਿਲੀ ਜਾਂਦੇ ਆ। ਇੱਕ ਮੈਨੂੰ ਇਹ ਦੱਸ ਦਿਓ ਬਾਈ ਜੀ, ਜੇ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ, ਕਿਸੇ ਨੇ ਫੇਰੀ ਦਾ ਕੱਪੜਾ ਜਾਂ ਕਿਸੇ ਨੇ ਮੁਹੱਲੇ ਦੇ ਵਿੱਚ ਵੇਚਣਾ, ਕਿੰਨੇ ਕੁ ਦਾ ਕੰਮ ਸ਼ੁਰੂ ਕਰ ਦਿੰਦੇ?
ਬਿਲਕੁਲ ਜੀ, ਬਿਲਕੁਲ ਭਾਜੀ, ਕੋਈ ਸਾਡੀ ਬਾਉਂਡੇਸ਼ਨ ਨਹੀਂ। ਸਾਡੇ ਕੋਲ ਤੁਸੀਂ 10,000 ਦਾ ਕੱਪੜਾ ਲੈ ਜਾਓ, 15,000 ਦਾ ਲੈ ਜਾਓ, 20,000 ਦਾ ਲੈ ਜਾਓ, ਉਹਦੇ 'ਚ ਵੀ ਅਸੀਂ LIC ਕਰਕੇ ਦਾਂਗੇ।
ਬਾਈ ਜੀ, ਕਿਸ ਚੀਜ਼ ਦੀ LIC ਕਰਕੇ ਦੇ ਰਹੇ ਹੋ?
ਤੁਸੀਂ ਸਾਡੇ ਕੋਲ 10,000 ਦਾ ਕੱਪੜਾ ਲੈ ਜਾਓ, 15,000 ਦਾ ਲੈ ਜਾਓ, 20,000 ਦਾ ਲੈ ਜਾਓ, ਕੋਈ ਬਾਉਂਡੇਸ਼ਨ ਨਹੀਂ।
ਹੂੰ ਹੂੰ
ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਤੁਹਾਡਾ ਜਿੰਨਾ ਵਿਕ ਗਿਆ ਤੁਹਾਡਾ, ਨਹੀਂ ਤੇ ਸਾਡਾ। ਲੇਕਿਨ ਉਹਦੇ 'ਚ ਪਹਿਲੀ ਸ਼ਰਤ ਇਹੀ ਹੋਊਗੀ ਕਿ ਕੱਪੜਾ ਸਾਡਾ ਸੈੱਟ ਵਾਈਜ਼ ਹੋਣਾ ਚਾਹੀਦਾ। ਜੇ ਅਸੀਂ ਚਾਰ ਰੰਗ ਦਿੰਨੇ ਆ
ਬਾਈ ਜੀ, ਕੱਪੜਾ ਚੇਂਜ ਕਰਕੇ ਦਿੰਦੇ ਹੋ ਜਾਂ ਪੈਸੇ ਵਾਪਸ ਕਹਿ ਰਹੇ ਹੋ?
ਭਾਜੀ, ਤੁਸੀਂ ਚੇਂਜ ਕਰਕੇ ਲੈਣਾ, ਚੇਂਜ ਕਰਕੇ ਲੈ ਲਓ, ਪੈਸੇ ਵਾਪਸ ਲੈਣੇ ਅਸੀਂ ਪੈਸੇ ਵੀ ਵਾਪਸ ਦਾਂਗੇ।
ਬਾਈ ਜੀ ਠੀਕ ਹੋ ਤੁਸੀਂ? ਮਾਲਕਾਂ ਨੂੰ ਪੁੱਛ ਲਓ, ਬਾਊ ਜੀ ਨੂੰ ਪੁੱਛ ਲਓ, ਪੈਸੇ ਪੂਸੇ ਕੋਈ ਨਹੀਂ ਦਿੰਦਾ ਅੱਜ ਦੇ ਟਾਈਮ 'ਚ।
ਬਾਊ ਜੀ ਨੂੰ ਬਾਊ ਜੀ ਲਿਖਤ ਵਿੱਚ ਲੈ ਲਓ, ਪੂਰੇ ਗਰੰਟੀ ਸ਼ੋਰ ਨਾਲ ਲੈ ਲਓ।
ਹਾਂ,
ਸਾਡੇ ਸੂਟ ਚਾਰ ਪੂਰੇ ਹੋਣੇ ਚਾਹੀਦੇ ਆ, ਮਾਲ ਸੈੱਟ ਵਾਈਜ਼ ਹੋਣਾ ਚਾਹੀਦਾ। ਪੇਮੈਂਟ ਜਦੋਂ ਮਰਜ਼ੀ ਆ ਕੇ ਲੈ ਲਓ। ਹੋਰ ਦੱਸਣੋ, 30 ਦਿਨ ਦੇ ਅੰਦਰ ਅੰਦਰ ਜਦੋਂ ਮਰਜ਼ੀ ਸਾਡੇ ਕੋਲ ਆਈਟਮ ਚੇਂਜ ਕਰਾ ਲਓ, ਚਾਹੇ ਪੈਸੇ ਵਾਪਸ ਲੈ ਲਓ।
ਲਓ ਜੀ, ਇਹ ਇੰਡੀਆ ਦਾ ਪਹਿਲਾ ਸਟੋਰ ਬਣ ਗਿਆ ਜਿਨ੍ਹਾਂ ਨੇ ਬਹੁਤ ਵੱਡਾ ਚੈਲੰਜ ਕਰਤਾ। ਚਾਹੇ ਕੱਪੜਾ ਤੁਸੀਂ 20,000 ਦਾ ਲੈ ਜਾਓ, ਚਾਹੇ 50,000 ਦਾ ਲੈ ਜਾਓ। ਮੰਨ ਲਓ ਤੁਸੀਂ 50,000 ਦਾ ਕੱਪੜਾ ਲੈ ਗਏ, ਤੁਹਾਡਾ 30-35,000 ਦਾ ਕੱਪੜਾ ਵਿਕ ਗਿਆ, ਪ੍ਰੋਫਿਟ ਸਾਰਾ ਤੁਹਾਡਾ। ਜਿਹੜਾ ਕੱਪੜਾ ਨਹੀਂ ਵਿਕਿਆ ਵਾਪਸ ਦੇ ਜਾਓ, ਵਾਪਸ ਦੇ ਕੇ ਚਾਹੇ ਪੈਸੇ ਵਾਪਸ ਲੈ ਜਾਓ, ਚਾਹੇ ਕੱਪੜਾ ਚੇਂਜ ਕਰਕੇ ਲੈ ਜਾਓ। ਇਦਾਂ ਦੀ ਗਾਰੰਟੀ ਨਹੀਂ ਕਿਸੇ ਨੇ ਦਿੱਤੀ ਇੱਥੇ। ਇੱਕ ਦਿਨ ਦੀ ਵੀ ਕੋਈ ਗਾਰੰਟੀ ਲੈਂਦਾ, ਪੂਰੇ ਇੱਕ ਮਹੀਨੇ ਦੀ ਗਾਰੰਟੀ। ਜਿੰਨਾ ਕੱਪੜਾ ਵਿਕ ਗਿਆ ਪ੍ਰੋਫਿਟ ਸਾਰਾ ਤੁਹਾਡਾ, ਨਹੀਂ ਤਾਂ ਕੱਪੜਾ ਵਾਪਸ ਕਰਕੇ ਪੈਸੇ ਤੁਸੀਂ ਵਾਪਸ ਆਪਣੇ ਲੈ ਜਾਓ। 1 ਰੁਪਏ ਦਾ ਨੁਕਸਾਨ ਨਹੀਂ। ਬਾਈ ਜੀ, ਕਿਸੇ ਨਾ ਕਿਸੇ ਕੰਮ 'ਚ ਘਾਟਾ, ਪਰ ਇਹ 'ਚ ਤਾਂ ਘਾਟਾ ਹੈ ਹੀ ਕੋਈ ਨਹੀਂ।
ਘਾਟਾ ਹੈ ਨਹੀਂ, ਸਭ ਕੁਝ ਸਾਡਾ, ਤੁਹਾਡਾ ਘਾਟਾ ਵੀ ਸਾਡਾ, ਪ੍ਰੋਫਿਟ ਤੁਹਾਡਾ, ਘਾਟਾ ਸਾਡਾ, ਲੇਕਿਨ ਮਾਲ ਪੂਰਾ ਗਰੰਟੀ ਦੇ ਨਾਲ, LIC ਦੇ ਨਾਲ।
ਆਹ ਲਓ ਜੀ, ਆਹ ਵੀ ਤੁਸੀਂ ਚੈੱਕ ਕਰ ਲਓ। ਇੱਥੇ ਕੁੜੀਆਂ ਚਿੜੀਆਂ ਵਾਲੇ, ਮਿਡਲ ਏਜ ਵਾਲੇ, ਦਾਦੀਆਂ, ਆਹ ਦੇਖੋ ਦੁਪੱਟੇ ਤੁਸੀਂ ਚੈੱਕ ਕਰ ਲਓ, ਭਾਰੇ ਭਾਰੇ ਦੁਪੱਟੇ ਆ।
ਗਰਲਿਸ਼ ਡਿਜ਼ਾਈਨ।
ਬਾਈ ਰੇਟ ਦੱਸੋ ਕੀ ਇਹਦਾ?
380 ਰੁਪਏ ਭਾਜੀ, 380 ਰੁਪਏ। ਲੋਕੀ ਵੇਚ ਰਹੇ 1000 ਰੁਪਏ, 800 ਰੁਪਏ, 900 ਰੁਪਏ, ਅਸੀਂ ਦਾਂਗੇ 380 ਰੁਪਏ।
ਕਿਤੇ ਟਰੱਕ ਤੇ ਨਹੀਂ ਚੋਰੀ ਕਰ ਲਿਆ ਕੱਪੜੇ ਦਾ?
ਉਹ ਮਹਾਰਾਜ, ਪੂਰਾ ਸੂਟ ਬਣੂਗਾ, ਜਿੰਨੀ ਮਰਜ਼ੀ ਹੈਲਦੀ ਜਨਾਨੀ ਹੋਏ ਸੂਟ ਪਾੜ ਲਓ ਪੂਰਾ, ਚਾਹੇ ਕੋਈ ਦਿੱਕਤ ਨਹੀਂ, ਜਿੱਧਰੋਂ ਮਰਜ਼ੀ 380 ਰੁਪਏ ਦਾ।
ਰੇਟ ਕੀ ਦਈ ਜਾਂਦੇ ਹੋ ਤੁਸੀਂ? 380 ਚ ਆ ਲਓ, ਜਿਹੜਾ ਬਾਜ਼ਾਰ ਦੇ ਵਿੱਚ 1000 ਰੁਪਏ ਦਾ ਸੂਟ ਡੰਮੀ ਤੇ ਲਾ ਕੇ ਇੱਥੇ ਆ ਜਾਓ, 380 ਰੁਪਏ ਚ ਲੈ ਜਾਓ।
ਹੈਲੋ,
ਹੁਣ ਹੋਰ ਪਾਸੇ ਜਾਣ ਦੀ ਲੋੜ ਹੈ ਨਹੀਂ, ਦਾ ਬ੍ਰਾਈਡ ਸਟੋਰ ਅੰਬਾਲਾ ਆ ਜਾਓ।
ਚੁੰਨੀ ਪੂਰੀ
ਗਰੰਟੀ ਦੇ ਨਾਲ ਕਹਿ ਰਹੇ ਆ, 1 ਲੱਖ ਵਾਲਾ ਕੱਪੜਾ 35,000 ਚ ਲੈ ਜਾਓ। ਵੱਡਾ ਫਾਇਦਾ ਕੀ ਆ, ਜਿਹੜਾ ਵਿਕ ਗਿਆ ਸਾਰਾ ਪ੍ਰੋਫਿਟ ਤੁਹਾਡਾ, ਨਹੀਂ ਵਿਕਿਆ ਕੱਪੜਾ ਵਾਪਸ ਦੇ ਕੇ ਆਪਣੇ ਪੈਸੇ ਲੈ ਜਾਓ, ਤੁਹਾਡਾ 1 ਰੁਪਏ ਦਾ ਨੁਕਸਾਨ ਨਹੀਂ ਹੈਗਾ ਇੱਥੇ। ਸੋ ਬਾਈ ਜੀ, ਮੈਨੂੰ ਨਾ ਪੰਜਾਬੀ ਤੜਕਾ ਦਿਖਾਓ, ਪਿੰਡਾਂ ਵਾਲਾ, ਸ਼ਹਿਰਾਂ ਵਾਲਾ, NRI style ਉਹ ਵੀ ਦਿਖਾਓ।
ਲਓ ਮੇਰੇ ਸਾਰੇ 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 ਭਾਜੀ, ਸਾਰੀ ਵੈਰਾਈਟੀ ਦਿਖਾਵਾਂਗੇ।
ਪੰਜਾਬ ਦੀ ਵੀ ਦਿਖਾਵਾਂਗੇ, ਹਿਮਾਚਲ ਦੀ ਵੀ ਦਿਖਾਵਾਂਗੇ, ਜੰਮੂ ਦੀ ਵੀ ਦਿਖਾਵਾਂਗੇ, ਜ਼ਿਆਦਾ ਨਹੀਂ ਕਹਿੰਦਾ ਰਾਜਸਥਾਨ ਦੀ ਵੀ ਦਿਖਾਵਾਂਗੇ, ਜੈਪੁਰ ਦੀ ਵੀ ਦਿਖਾਵਾਂਗੇ, ਦਿੱਲੀ ਤੱਕ ਦੀ ਸਾਰੇ ਆਈਟਮਾਂ। 13 ਮੰਜ਼ਲੀ ਸ਼ੋਰੂਮ ਹੈ ਸਾਡਾ ਅੰਬਾਲੇ ਸ਼ਹਿਰ ਚ ਕੀ ਏਸ਼ੀਆ ਸਭ ਤੋਂ ਨੰਬਰ 1 ਕਹਿ ਦਿੰਦੇ ਆਪਣੇ ਆਪ ਨੂੰ। 13 ਮੰਜ਼ਲੀ ਸਟੋਰ ਹੈ, ਜਿੰਨਾ ਮਰਜ਼ੀ ਕੱਪੜਾ ਜਿੰਨਾ ਮਰਜ਼ੀ ਲੈ ਲਓ।
ਬਾਈ ਜੀ ਗੱਲਾਂ ਘੱਟ, ਮੈਨੂੰ ਕੰਮ ਦਿਖਾਓ।
ਮੈਂ ਕਹਿੰਦਾ ਜਿੰਨੀ ਮਰਜ਼ੀ, ਕੋਈ ਬਾਂਡੇਸ਼ਨ ਨਹੀਂ ਹੈ ਸਾਡੀ, ਕੋਈ ਦਿੱਕਤ ਨਹੀਂ, ਜਿੰਨਾ ਮਰਜ਼ੀ ਕੱਪੜਾ ਲਓ।
ਕਹਿੰਦੇ ਲਓ 13 ਮੰਜ਼ਲੀ ਸਟੋਰ ਆ, ਵੱਖੋ ਵੱਖਰੇ ਸੈਕਸ਼ਨ, ਪੰਜਾਬ ਵਾਲਿਆਂ ਦਾ ਵੱਖਰਾ, ਹਿਮਾਚਲ ਵਾਲਿਆਂ ਦਾ ਵੱਖਰਾ, ਮਤਲਬ ਸਾਰਿਆਂ ਦੇ ਫਾਇਦੇ ਆ। ਪੂਰੇ ਇੰਡੀਆ ਤੋਂ ਲੋਕ ਇੱਥੇ ਆ ਰਹੇ ਆ, ਬਹੁਤ ਥੋੜੇ ਪੈਸੇ ਲਾਏ ਕੱਪੜਾ ਲੈ ਰਹੇ ਤੇ ਵਧੀਆ ਪੈਸੇ ਕਮਾ ਰਹੇ ਆ। ਦਿਖਾਓ ਬਾਈ ਜੀ ਵੈਰਾਈਟੀ ਵੀ।
ਆਓ ਜੀ ਆਓ। ਲੋ ਜੀ ਭਾਜੀ, ਅਸੀਂ ਆ ਗਏ ਹੁਣ ਆਪਣੇ ਪੰਜਾਬੀ ਸੈਕਸ਼ਨ 'ਚ, ਜਿੱਥੇ ਤੁਹਾਨੂੰ ਸਲਵਾਰ ਸੂਟ, ਫੈਂਸੀ ਆਈਟਮਾਂ, ਇੱਕ ਤੋਂ ਇੱਕ ਤੋਹਫੇ ਮਿਲਣਗੇ।
ਹਾਂਜੀ।
ਮਾਲ ਦੇਖ ਲਓ, ਟਰੱਕ ਤੇ ਟਰੱਕ ਭਰ ਕੇ ਪਿਆ, ਹੁਣੇ ਆਇਆ ਔਰ ਸ਼ਾਮ ਨੂੰ ਖਾਲੀ ਮਿਲੂਗਾ।
ਅੱਛਾ, ਕਹਿੰਦੇ ਟਰੱਕਾਂ ਦੇ ਟਰੱਕ ਭਰ ਕੇ ਆਉਂਦਾ ਇਦਾਂ ਰੋਜ਼ ਇੱਥੇ ਮਾਲ, ਤੇ ਟਰੱਕਾਂ ਦੇ ਟਰੱਕ ਮਿੰਟੋ ਮਿੰਟ ਹੀ ਵਿਕਦਾ।
ਠੀਕ ਹੈ, ਰੋਜ਼।
ਤੁਸੀਂ ਹੁਣ ਹੋਰ ਪਾਸੇ ਨਾ ਜਾਓ, ਲੁੱਟੇ ਨਾ ਜਾਓ। ਬਾਈ ਜੀ ਵੈਰਾਈਟੀਆਂ ਦਿਖਾਓ ਮੈਨੂੰ।
ਹੁਣ ਬਹਿ ਕੇ ਦੇਖੋ ਤੁਸੀਂ ਫਿਰ ਆਈਟਮਾਂ, ਇੱਕ ਤੋਂ ਇੱਕ ਆਈਟਮਾਂ ਦਿਖਾਉਂਦੇ ਆ।
ਚਲੋ ਜੀ।
ਇਹ ਦੇਖੋ ਫਿਰ ਪਿਓਰ ਕਰੇਬ ਦਾ ਸੂਟ ਆ, ਆਲ ਓਵਰ ਪੂਰਾ ਸੂਟ ਆਊਗਾ 5 ਮੀਟਰ ਦਾ।
ਜੀ।
ਲੋ ਜੀ ਦੇਖੋ ਫਿਰ, ਨਾਲ ਆਊਗੀ ਚੁੰਨੀ ਫੈਂਸੀ, ਡਿਜ਼ਾਈਨ ਜਿੰਨੇ ਕਹੋਗੇ ਉਨੇ, ਰੇਂਜ 500 ਰੁਪਏ।
ਆ ਦੇਖੋ ਜੀ, ਵਿਆਹਾਂ ਸ਼ਾਦੀਆਂ ਦਿਨ ਚੱਲਦੇ ਆ। ਆ ਹੁਣ ਧਿਆਨ ਦੇ ਨਾਲ ਸੂਟ ਚੈੱਕ ਕਰ ਲਿਓ। ਬਾਜ਼ਾਰ 'ਚ 3500 ਰੁਪਈਆ, 3200 ਰੁਪਈਆ, 3000 ਰੁਪਈਆ ਐਦਾਂ ਰੇਟ ਚੱਲਦਾ। ਦੁਪੱਟਾ ਵੀ ਨਾਲ ਬਾਈ, ਇਹਦਾ ਰੇਟ ਕੀ ਹੈਗਾ?
ਇਹਦਾ ਰੇਟ 925 ਰੁਪਏ ਭਾਜੀ, ਬਸ 925 ਰੁਪਏ।
925 ਦੇ ਵਿੱਚ ਉਹ ਤੁਹਾਡਾ। ਆਹ ਦੇਖੋ ਵੀ ਵੱਡੇ ਵੱਡੇ ਫਾਇਦੇ, ਜਿਹੜੇ ਬਾਜ਼ਾਰ 'ਚ 35 3500, 32 3200, 3 3000 ਦੇ, 925 'ਚ, 925 ਰੁਪਏ 'ਚ ਲੈ ਜਾਓ। ਵੈਡਿੰਗ ਸੂਟ ਬਾਜ਼ਾਰ 'ਚ ਜਾਂਦੇ ਹੋ ਕੋਈ 5-6 ਹਜ਼ਾਰ ਤੋਂ ਘੱਟ ਦੱਸਦਾ ਨਹੀਂ। ਰੰਗ ਜਿਹੜਾ ਮਰਜ਼ੀ ਲੈ ਜਾਓ, ਸੋਹਣੇ ਸੋਹਣੇ ਰੰਗ, ਕੋਈ 3000 ਨਹੀਂ, ਕੋਈ 3500 ਨਹੀਂ, ਸਿਰਫ 925 ਰੁਪਏ 'ਚ ਚਮ ਚਮ ਕਰਦੇ ਸੂਟ ਦੇ ਲੈਣੇ ਆ
ਲੋ ਜੀ ਫਿਰ ਪਾਲਣੀ ਧੱਕ ਪੂਰੇ ਹੈਵੀ ਚੁੰਨੀ ਨਾਲ। ਹੋਰ ਸੁਣੋ, ਲਾਈਨਿੰਗ ਦਾ ਕੱਪੜਾ ਨਾਲ ਹੈ, ਬਾਜ਼ਾਰੋਂ ਕੁਝ ਲੈਣ ਦੀ ਲੋੜ ਨਹੀਂ।
ਜੀ। ਇਹਦੇ ਨਾਲ ਆ। ਆਹ ਦੇਖੋ ਜੀ ਵੈਡਿੰਗ ਸੂਟ, ਵਿਆਹਾਂ ਸ਼ਾਦੀਆਂ ਦੇ ਵਿੱਚ ਰੈੱਡ ਸੂਟ ਦੀ ਡਿਮਾਂਡ ਹੁੰਦੀ ਆ। ਪਹਿਲਾਂ ਹੀ ਦੁਕਾਨਦਾਰ ਕਹਿੰਦਾ ਜੀ 5000 ਦਾ, ਪਰ ਇੱਥੇ ਤੁਹਾਨੂੰ 1025 ਰੁਪਏ ਦਾ ਸੂਟ ਦੇਣਾ, 1025 ਦਾ।
1025 ਦਾ।
ਆਹ ਦੇਖੋ ਦੁਪੱਟਾ ਨਾਲ। ਫੇਰ ਮੇਰੀ ਗੱਲ ਨੋਟ ਕਰ ਲਓ, ਤੁਸੀਂ ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਜਿੰਨਾ ਕੱਪੜਾ ਵਿਕ ਗਿਆ ਪ੍ਰੋਫਿਟ ਸਾਰਾ ਤੁਹਾਡਾ। ਕੱਪੜਾ ਨਹੀਂ ਵਿਕਿਆ, ਆਪਣੇ ਸੈੱਟ ਬਾਏ ਸੈੱਟ ਪੂਰਾ ਪੈਕ ਕਰਕੇ ਸਾਡੇ ਕੋਲ ਲਿਆਓ, ਪੈਸੇ ਵਾਪਸ ਲੈ ਜਾਓ। ਉਹ ਦੇਖੋ ਤੁਹਾਡਾ 1 ਰੁਪਏ ਨੁਕਸਾਨ ਨਹੀਂ। ਹੁਣ ਨੌਕਰੀਆਂ ਕਰਨੀਆਂ ਛੱਡ ਦਿਓ, ਹੁਣ ਤੁਸੀਂ ਵੀ ਜੇ ਵਧੀਆ ਸਕੂਲਾਂ 'ਚ ਬੱਚੇ ਪੜ੍ਹਾਉਣੇ ਆ, ਤੁਸੀਂ ਵੀ ਚਾਹੁੰਦੇ ਆ ਵੀ ਵੱਡਾ ਘਰ ਬਣਾਉਣਾ, ਗੱਡੀਆਂ ਲੈਣੀਆਂ, ਕੰਮ ਕਰਨਾ ਪੈਣਾ। ਅੰਬਾਲਾ ਸ਼ਹਿਰ ਕੱਪੜੇ ਦੀ ਸਭ ਤੋਂ ਵੱਡੀ ਮੰਡੀ The Bride store ਤੁਹਾਨੂੰ ਬਹੁਤ ਵੱਡਾ ਮੌਕਾ ਦੇ ਰਿਹਾ। ਚਾਹੇ ਤੁਸੀਂ ਜੰਮੂ ਕਸ਼ਮੀਰੋਂ, ਹਰਿਆਣੇ ਚੋਂ, ਹਿਮਾਚਲ ਚੋਂ, ਚਾਹੇ ਪੰਜਾਬ ਚੋਂ, ਪਿੰਡਾਂ ਤੋਂ, ਸ਼ਹਿਰਾਂ ਤੋਂ, ਬਹੁਤ ਵੱਡੇ ਫਾਇਦੇ ਆ। ਗੈਪ ਦੇਖ ਲਓ, 5-5 ਹਜ਼ਾਰ ਵਾਲੇ 1-1 ਹਜ਼ਾਰ ਚ ਕਰਤੇ ਆ।
ਇਹ ਦੇਖੋ ਫਿਰ ਪਿਓਰ ਸ਼ਿਮਰ ਦਾ ਸੂਟ, ਪਿਓਰ ਸ਼ਿਮਰ ਦਾ ਸੂਟ, ਹੈਵੀ ਚੁੰਨੀ ਨਾਲ, ਧੱਕ ਪਾ ਲੈਣੀ ਭਾਜੀ, 2500 3000 ਤੋਂ ਘੱਟ ਕੋਈ ਦੇ ਦੇ, ਪੂਰੇ ਬਾਜ਼ਾਰ ਦੀ ਗਰੰਟੀ, ਲੇਕਿਨ ਸਾਡਾ ਰੇਟ 1070 ਰੁਪਏ।
ਸ਼ਿਮਰ। ਜੀ ਜੀ। ਲਓ, ਆ ਵੀ 1070 ਪਰ ਮਿਲਣਾ ਤੁਹਾਨੂੰ ਸਾਰਾ ਸੈੱਟ ਬਾਈ ਸੈੱਟ ਹੈ, ਜਿੰਨਾ ਮਰਜ਼ੀ ਲੈ ਜਾਓ ਸੈੱਟ ਬਾਈ ਸੈੱਟ। ਆਹ ਦੇਖੋ ਜੀ, ਬਲੈਕ ਸੂਟ ਪੂਰਾ ਹੈਵੀ ਸੂਟ ਆ, NRIਆਂ ਦੀ ਪਹਿਲੀ ਪਸੰਦ ਹੈਗਾ। ਇਹ ਵੀ ਤੁਹਾਨੂੰ 4-5000 3500 ਇਦਾਂ ਮਿਲਦਾ ਬਾਜ਼ਾਰਾਂ 'ਚ। ਬਾਈ ਜੀ, ਇਹਦਾ ਵੀ ਰੇਟ ਦੱਸ ਦਿਓ।
ਆਪਣਾ ਰੇਟ ਭਾਜੀ ਸਿਰਫ 1890 ਰੁਪਏ, 90 ਰੁਪਏ, ਔਰ ਪਿਓਰ ਕਰੇਬ ਦਾ ਸੂਟ
1800 ਰੁਪਏ 'ਚ। ਲਓ ਆਹ ਦੇਖੋ 1890 ਦੇ ਵਿੱਚ। ਆਹ ਸੂਟ ਕਿੰਨੇ ਦਾ ਬਾਈ ਜੀ?
ਸੇਮ 1890, ਹੈਵੀ ਬਾਹਾਂ ਦੇ ਨਾਲ,
ਇਹ ਵੀ 1890 ਦੇ ਵਿੱਚ। ਬਾਹਾਂ ਤੇ ਵੀ ਕੰਮ ਦੇਖੋ, ਫਰੰਟ ਵੀ ਦੇਖੋ।
ਉਹ ਡਿਜ਼ਾਈਨਰ ਚੁੰਨੀ।
100 ਰੁਪਏ ਤੋਂ ਸਾਡੇ ਕੋਲ ਸੂਟ ਸ਼ੁਰੂ ਆ, ਉਦੋਂ ਉੱਪਰ ਜਿੱਦਾਂ ਦੀ ਮਰਜ਼ੀ ਲੈ ਜਾਓ। ਤੁਸੀਂ ਇੱਥੇ ਆ ਜਾਓ। ਬਾਈ ਜੀ, ਜੇ ਦੂਰ ਆ ਕੋਈ ਹੈ ਨਾ, ਉਹ ਕਹਿੰਦੇ ਅਸੀਂ ਆਨਲਾਈਨ 10 15 20 ਸ਼ਾਪਿੰਗ ਕਰਨੀ, ਉਸ ਤੇ
ਕੋਈ ਦਿੱਕਤ ਨਹੀਂ ਭਾਜੀ, ਅਸੀਂ ਵੀਡੀਓ ਕਾਲ ਦੀ ਸਰਵਿਸ ਵੀ ਦਾਂਗੇ, ਕੋਈ ਦਿੱਕਤ ਨਹੀਂ। ਗਾਹਕ ਜਿੱਦਾਂ ਕਹੂਗਾ ਪੂਰੀ ਸ਼ਿਪਿੰਗ ਫ੍ਰੀ, ਸ਼ਿਪਿੰਗ ਦਾ ਕੋਈ ਚਾਰਜ ਨਹੀਂ, ਚਾਹੇ ਹਰਿਆਣਾ ਹੋਏ, ਪੰਜਾਬ ਹੋਏ, ਜੰਮੂ ਹੋਏ, ਸ਼੍ਰੀਨਗਰ ਹੋਏ।
ਸ਼ਿਪਿੰਗ ਕਰ ਦਿੰਦੇ ਹੋ ਜੀ? ਦੇਖੋ ਫਾਇਦੇ ਦੇ ਫਾਇਦੇ ਆ, ਕੱਪੜਾ ਲੈ ਲਓ 10 15 20 ਹਜ਼ਾਰ ਦਾ, ਸ਼ਿਪਿੰਗ ਦੀ ਸਰਵਿਸ ਬਿਲਕੁਲ ਫ੍ਰੀ, ਹੋਮ ਡਿਲੀਵਰੀ ਬਿਲਕੁਲ ਫ੍ਰੀ, ਉਹ ਵੀ ਤੁਹਾਡਾ ਕੋਈ ਖਰਚਾ ਨਹੀਂ ਹੈਗਾ।
ਕੁੜੀਆਂ ਦੀ ਸਭ ਤੋਂ ਪਹਿਲੀ ਪਸੰਦ ਚਿੱਟਾ ਤੇ ਕਾਲਾ, ਅਸੀਂ ਦੋਨਾਂ ਰੰਗਾਂ ਨੂੰ ਮਿਕਸ ਕਰਕੇ ਬਣਾਇਆ ਨਵਾਂ ਡਿਜ਼ਾਈਨ।
ਜੀ ਜੀ, ਵਾਈਟ ਐਂਡ ਬਲੈਕ।
ਦੇਖੋ ਫਿਰ ਪਿਓਰ ਔਰਗੰਜਾ ਦੇ ਉੱਪਰ designer suit, girlish item. Rate ਕੋਈ ਦਿੰਦਾ 3000, ਕੋਈ ਦਿੰਦਾ 3500, ਅਸੀਂ ਦਾਂਗੇ ਸਿਰਫ 1400 ਰੁਪਏ।
ਲਓ 1400 ਰੁਪਏ ਦਾ ਸੂਟ ਆ, ਇਹ ਕੋਈ ਮਜ਼ਾਕ ਨਹੀਂ ਹੈਗਾ, ਇਹ ਕੋਈ ਮਜ਼ਾਕ ਨਹੀਂ, ਫਾਇਦੇ ਕਰ ਰਹੇ ਆ, ਆ ਜਾਓ।
ਆ ਜਾਓ ਤੇ ਲੈ ਜਾਓ। ਅਸੀਂ ਕਹਿੰਦੇ, ਲੋਕੀ ਕਹਿੰਦੇ ਇੱਕ ਇੱਕ ਲੋ, ਦੋ ਲੋ, ਤਿੰਨ ਲੋ, ਚਾਰ ਲੋ, ਕੋਈ ਦਿੱਕਤ ਨਹੀਂ, ਜਿੰਨੇ ਮਰਜ਼ੀ ਲੋ, ਪੂਰਾ ਸਟੋਰ ਆ।
ਦੇਖੋ ਰਖਣਿਆਂ ਦੇ ਰਖਣੇ ਖਾਨੇ ਭਰੇ ਹੋਏ ਆ, ਨਵੀਂ ਨਵੀਂ ਵੈਰਾਈਟੀ। ਬਾਈ ਜੀ, ਇਹ ਤਾਂ ਪੰਜਾਬ ਵਾਲੇ ਦਿਖਾਤੇ, ਹੁਣ ਹਿਮਾਚਲ ਜੰਮੂ ਵਾਲੀ ਵੀ ਵੈਰਾਈਟੀ ਦਿਖਾ ਦਿਓ।
ਲੋ ਜੀ ਲੋ, ਹਿਮਾਚਲ ਜੰਮੂ ਵਾਲੀ ਵੀ ਦਿਖਾਣੇ ਆ। ਇਹ ਲੋ ਫੈਂਸੀ ਆਈਟਮਾਂ, ਡਿਜ਼ਾਈਨਰ ਆਈਟਮਾਂ, ਗਰਲਿਸ਼ ਆਈਟਮਾਂ, ਪਿਓਰ ਦੀਆਂ ਗਰਲੀ ਸੂਟ, designer suits 2500 3000 ਵਾਲੀ ਆਈਟਮਾਂ ਦਾਂਗੇ ਸਿਰਫ 1400 ਰੁਪਏ।
1400 ਰੁਪਏ ਜੇ ਵੀ ਜੀ।
ਪਿਓਰ ਹੈਂਡ ਦਾ ਸੂਟ, ਨੀਚੇ ਦੇਖ ਲਓ ਹੱਥ ਦੀ ਕਢਾਈ ਆ, ਪਿਓਰ ਹੈਂਡ ਦਾ ਸੂਟ ਆ, designer ਸੂਟ,
ਆ ਦੇਖੋ ਜੀ, ਅਸੀਂ ਹੈ ਨਾ ਥੋੜੀ ਵੀਡੀਓ ਦੇ ਵਿੱਚ ਟ੍ਰੇਲਰ ਦਿਖਾ ਰਹੇ ਆ, ਸੈਂਪਲ ਦਿਖਾ ਰਹੇ ਆ। ਛੇਤੀ ਛੇਤੀ ਆ ਜਾਓ ਤੁਸੀਂ, ਕਿਉਂਕਿ ਬਹੁਤ ਵੱਡਾ ਸਟੋਰ ਆ, ਅਸੀਂ ਸਾਰੀ ਸਾਰੀ ਵੈਰਾਈਟੀ ਨਹੀਂ ਵੀਡੀਓ ਦਿਖਾ ਸਕਦੇ।
ਵੈਰਾਈਟੀ ਜਿੰਨੀ ਮਰਜ਼ੀ।
13 ਮੰਜ਼ਲੀ ਸਟੋਰ ਹੈਗਾ। ਹੁਣ ਤੁਹਾਨੂੰ ਪੰਜਾਬ ਦਾ ਦਿਖਾਤਾ ਬਾਈ, ਹਿਮਾਚਲ ਤੇ ਜੰਮੂ ਵੀ ਦਿਖਾ ਦਿਓ।
ਉਹ ਵੀ ਲੋ ਜੀ ਭਾਜੀ, ਫਿਰ ਅਗਲੇ ਸਟੋਰ ਤੇ ਲੈ ਕੇ ਚੱਲਦੇ ਆ ਤੁਹਾਨੂੰ। ਆਜੋ ਫਿਰ ਜੰਮੂ ਦੀ, ਹਿਮਾਚਲ ਦੀ ਸਾਰੀ ਆਈਟਮਾਂ ਦਿਖਾਵਾਂਗੇ।
ਆ ਜਾਓ, ਹੁਣ ਉੱਪਰਲੀ ਮੰਜ਼ਿਲ ਤੇ ਚੱਲਦੇ ਹਾਂ ਤੇ ਦਿਖਾਉਣੇ ਵੈਰਾਈਟੀ। ਸਲੋ ਜੀ, ਹੁਣ ਹਿਮਾਚਲ, ਜੰਮੂ ਵਾਲੇ, ਰਾਜਸਥਾਨ ਵਾਲੇ, ਪੰਜਾਬ ਵਾਲੇ, ਦਿੱਲੀ ਵਾਲੇ ਖੁਸ਼ ਕਰ ਦੇਣੇ ਆ। ਇੱਥੇ ਵੀ ਦੇਖੋ ਤੁਸੀਂ, ਚੈੱਕ ਕਰ ਲਓ, ਟਰੱਕਾਂ ਦੇ ਟਰੱਕ ਮਾਲ ਮਾਲ ਭਰ ਭਰ ਕੇ ਆ ਗਿਆ। ਡਿਜ਼ਾਈਨ ਇਦਾਂ ਦੇ ਮਿਲਣੇ ਆ। ਦੇਖੋ ਫੋਟੋਆਂ ਬੁਟੀਕਾਂ ਵਾਲੇ, ਮਾਡਲ ਵਾਲੇ, ਜਿਹੜੇ ਤੁਸੀਂ ਫਿਲਮਾਂ 'ਚ ਪਾਏ ਦੇਖਦੇ ਹੋ ਐਕਟਰਾਂ ਦੇ। ਬਾਈ ਜੀ, ਮੈਂ ਹੈਰਾਨ ਹੋ ਗਿਆ, ਬਹੁਤ ਸਾਰੇ ਸਟੋਰਾਂ 'ਤੇ ਜਾਈਦਾ, ਬਹੁਤ ਸ਼ਹਿਰਾਂ 'ਚ ਜਾਈਦਾ, ਪਰ ਇੰਨੀ ਵੈਰਾਈਟੀ ਨਹੀਂ ਕਦੇ ਕਿਤੇ ਦੇਖੀ
ਇੰਨੀ ਵੈਰਾਈਟੀ ਭਾਜੀ ਕਿਸੇ ਕੋਲ ਨਹੀਂ ਮਿਲਣੀ ਤੁਹਾਨੂੰ। ਹੁਣ ਇਹ ਦੇਖ ਲਓ, ਸਰਦੀ ਦਾ ਮੌਸਮ ਸ਼ੁਰੂ ਨਹੀਂ ਹੋਇਆ ਤੇ ਅਸੀਂ ਪਾਤੀ ਹੈ ਧੱਕ ਸ਼ਨੀਲ ਦਾ ਸੂਟ, ਕਿਹਦਾ?
ਜੀ। ਇਹਦਾ ਬਾਈ ਤੁਸੀਂ ਬਜਟ 'ਚ ਦੱਸੋ, ਇਹਦਾ 1200-1400 ਦਾ ਸੂਟ ਆ।
ਪਿਓਰ ਸ਼ਨੀਲ ਦਾ। ਮੈਂ ਕਹ ਰਿਹਾ ਪਿਓਰ ਸ਼ਨੀਲ ਦਾ ਸੂਟ, ਪ੍ਰਿੰਟ ਦੀ ਕਮੀਜ਼ ਔਰ ਪਲੇਨ ਸ਼ਨੀਲ ਦੀ ਹੀ ਸਲਵਾਰ।
ਹਾਂਜੀ, ਰੇਟ ਦੱਸੋ ਨਾ।
ਰੇਟ ਸੁਣੋ ਫਿਰ, ਧੱਕ ਪਾ ਦਿੰਦੇ ਆ। ਲੋਕੀ ਦਿੰਦੇ ਨੇ 1000 ਦਾ, 1500 ਦਾ, ਅਸੀਂ ਦੇਣਾ 235 ਰੁਪਏ ਦਾ।
235 ਰੁਪਏ ਦਾ ਸੂਟ, ਸ਼ਨੀਲ ਦਾ ਸੂਟ, ਰੰਗ ਵੀ ਕਾਫੀ।
235 ਰੁਪਏ ਦਾ ਸ਼ਨੀਲ ਦਾ ਸੂਟ, ਰੰਗ ਵੀ ਕਾਫੀ, 100 ਡਿਜ਼ਾਈਨ।
ਓਏ ਆ ਜਾਓ ਭਲਿਓ ਮਾਨਸੋ, ਫਾਇਦੇ ਹੋ ਰਹੇ ਵੱਡੇ ਵੱਡੇ। ਬਾਜ਼ਾਰ 'ਚ ਹਜ਼ਾਰ ਹਜ਼ਾਰ 12-1200 ਸੁਨੀਲ ਦਾ ਸੂਟ, ਇੱਥੇ ਆਓ 235 ਰੁਪਏ 'ਚ ਲੈ ਜਾਓ। ਰੰਗ ਵੀ ਬਹੁਤ ਆ, ਭਾਵੇਂ 1000 ਸੂਟ ਲੈ ਜਾਓ, ਭਾਵੇਂ 5000 ਲੈ ਜਾਓ, ਭਾਵੇਂ 1 ਲੱਖ ਸੂਟ ਲੈ ਜਾਓ, ਕਿਉਂਕਿ ਮੈਨੂਫੈਕਚਰਿੰਗ ਬਹੁਤ ਤਕੜੀ ਇਹਨਾਂ ਦੀ, ਵੱਡੀਆਂ ਕੰਪਨੀਆਂ ਨਾਲ ਹੱਥ ਫੜਿਆ। ਬਾਈ ਹੋਰ ਵੀ ਦਿਖਾਓ ਸੋਹਣੀਆਂ
ਲੋ ਭਾਜੀ, ਫਿਰ ਅਗਲੀ ਆਈਟਮ ਹਿਮਾਚਲ ਦੀ ਸਪੈਸ਼ਲ ਸੁਪਰ ਹਿੱਟ ਆਈਟਮ, ਰੇਟ 335 ਰੁਪਏ,
ਜੀ। 335 ਚ ਬਈ ਹੈਰਾਨ ਹੋ ਰਿਹਾ।
335।
ਆਹ ਦੇਖੋ, ਤੁਸੀਂ ਵਿਆਹਾਂ ਸ਼ਾਦੀਆਂ ਦੇ ਲੈਣਾ, ਪਾਰਟੀਆਂ ਦੇ ਜਾ ਕੇ ਪਾਉਣ ਲੈਣਾ, ਇਦਾਂ ਦੇ ਹੈਵੀ ਹੈਵੀ ਪੀਸ ਵੀ। ਆਹ ਦੇਖੋ, ਸਾਰਿਆਂ ਦੇ ਵੱਡੇ ਫਾਇਦੇ ਹੋ ਰਹੇ ਆ। ਛੇਤੀ ਆ ਜਾਓ, ਮੈਂ ਤਾਂ ਸੁਜੈਸਟ ਕਰੂੰਗਾ ਆ ਜਾਓ। ਜੇ ਤੁਸੀਂ ਨਹੀਂ ਆ ਸਕਦੇ, ਮੰਨ ਲਓ ਦੂਰ ਆ, ਨੰਬਰ ਸਕਰੀਨ ਤੇ ਆ। ਇਹ ਟਰਸਟ ਵਾਲੇ ਲੋਕ ਹੈਗੇ ਆ, 5 ਸਟਾਰ ਰੇਟਿੰਗ ਆ। ਅਸੀਂ ਪੂਰਾ ਸਰਵੇ ਕਰਕੇ ਇੱਥੇ ਆਏ ਆ। 10,000 20,000 ਦਾ ਕੱਪੜਾ ਜਿੰਨਾ ਮਰਜ਼ੀ ਮੰਗਾ ਲਓ, ਪੈਸੇ ਅਕਾਊਂਟ 'ਚ ਪਾ ਦਿਓ। ਆ ਜਿਹੜੀ ਵੈਰਾਈਟੀ ਤੁਹਾਨੂੰ ਵੀਡੀਓ ਕਾਲ ਤੇ ਦਿਖਾਉਣੀ ਆ, ਉਹ ਹੀ ਦਵਾਂਗੇ। ਸ਼ਿਪਿੰਗ ਦੀ ਸਰਵਿਸ ਫ੍ਰੀ ਆ, ਹੋਮ ਡਿਲੀਵਰੀ ਬਿਲਕੁਲ ਫ੍ਰੀ, ਔਰ ਤੁਹਾਡਾ ਗੱਡੀ ਦਾ ਕਿਰਾਇਆ ਵੀ ਨਹੀਂ ਲੱਗਣਾ। ਐਦਾਂ ਦੀ ਸਰਵਿਸ ਕਿਸੇ ਨੇ ਦੇਣੀ। ਉਹ ਪ੍ਰੋਫਿਟ ਸਾਰਾ ਤੁਹਾਡਾ, ਜਿੰਨਾ ਮਰਜ਼ੀ ਕੱਪੜਾ ਵੇਚ ਲਓ, ਕੱਪੜਾ ਨਹੀਂ ਵਿਕਿਆ ਵਾਪਸ ਦੇ ਜਾਓ, ਵਾਪਸ ਦੇ ਕੇ ਪੈਸੇ ਲੈ ਜਾਓ। ਸੋ ਬਾਈ ਜੀ, ਐਦਾਂ ਦੀ ਸਰਵਿਸ ਦਾ ਕੋਈ ਕਿਸੇ ਦਾ ਪਿਓ, ਕਿਸੇ ਦਾ ਭਰਾ, ਕੋਈ ਰਿਸ਼ਤੇਦਾਰ ਵੀ ਨਹੀਂ ਦਿੰਦਾ, ਜੋ ਸਰਵਿਸ ਸਾਨੂੰ The Bride store Ambala ਦੇ ਰਿਹਾ ਆ।
ਪੂਰੇ ਧੱਕ ਨਾਲ ਦੇ ਰਿਹਾ ਬਨਾਰਸੀ ਸੂਟ, ਬਨਾਰਸੀ ਟੂ ਬਨਾਰਸੀ।
ਬੱਲੇ ਬੱਲੇ ਹੋਈ ਪਈ ਆ।
ਬੱਲੇ ਬੱਲੇ ਹੋਈ ਪਈ ਹੈ ਕਿ ਕਰਾਈ ਪਈ ਆ।
ਹਾਂ,
ਪੂਰੇ ਹਰਿਆਣਾ, ਪੰਜਾਬ, ਹਿਮਾਚਲ ਦੇ ਵਿੱਚ ਪਹਿਲੇ ਵੀ ਕਿਹਾ ਸੀ, ਹੁਣ ਵੀ ਕਹਿ ਰਿਹਾ, ਅੰਬਾਲਾ ਸ਼ਹਿਰ 'ਚ ਕੀ ਹਰਿਆਣੇ ਪੂਰੇ ਪੰਜਾਬ 'ਚ LIC ਦੇ ਨਾਲ ਕੱਪੜਾ ਦੇ ਰਿਹਾ। ਵਿਕ ਗਿਆ ਤੁਹਾਡਾ, ਨਾ ਵਿਕਿਆ ਸਾਡਾ।
ਐਦਾਂ ਦੀ ਸਰਵਿਸ ਨਾ ਦਿੱਤੀ ਕਿਸੇ ਨੇ, ਨਾ ਕਿਸੇ ਤੋਂ ਦੇ ਹੋਣੀ ਆ। ਉਦੋਂ ਬਾਅਦ ਚ ਡਿਜ਼ਾਈਨ ਦੇਖੀ ਚੱਲੋ ਕਿੰਨੇ ਸੋਹਣੇ ਸੋਹਣੇ ਆ। ਇਹ ਕੋਈ 5-5 ਹਜ਼ਾਰ ਨਹੀਂ, ਕੋਈ 800, ਕੋਈ 1000, ਕੋਈ 1200, ਕੋਈ 1300, ਇੰਨੀਆਂ ਕੁ ਰੇਂਜਾਂ ਦੇ ਵਿੱਚ ਇੱਥੇ ਕੁੜੀਆਂ ਚਿੜੀਆਂ ਵਾਲੇ ਰੰਗ ਹੈਗੇ ਆ, ਮਿਡਲ ਏਜ ਹੈਗੇ ਆ, ਬਜ਼ੁਰਗਾਂ ਲਈ ਹੈਗੇ ਆ, ਵੈਰਾਈਟੀਆਂ ਬਹੁਤ ਸੋਹਣੀਆਂ।
ਹੈਲੋ, ਇਹ ਦੇਖੋ ਫਿਰ
ਛੇਤੀ ਛੇਤੀ ਆ ਕੇ ਲੈ ਜਾਓ ਬਸ।
ਸਕਰਟ ਦੇ ਨਾਲ, ਪਲਾਜੋ ਦੇ ਨਾਲ, ਸ਼ਰਾਰੇ ਦੇ ਨਾਲ, ਜਿੰਨੀ ਮਰਜ਼ੀ ਆਈਟਮਾਂ ਲਓ, ਰੇਂਜ ਉਹੀ ਤੁਹਾਡੀ ਜਿਹੜੀ ਤੁਸੀਂ ਕਹੀ ਹੈ, 1200, 1300, 1400।
ਅੱਛ ਓਏ ਹੋਏ, ਹਾਂ ਦੇਖੋ, ਇੱਧਰ ਤੁਸੀਂ ਚੈੱਕ ਕਰ ਲਓ, ਆ ਵੀ ਦੇਖ ਲਓ, ਇੱਧਰ ਵੀ ਦੇਖ ਲਓ, ਇੱਧਰ ਵੀ ਦੇਖ ਲਓ, ਉਹ ਦੂਰ ਦੂਰ ਤੱਕ ਦੇਖ ਲਓ ਜੀ। ਇਹ 13 ਮੰਜ਼ਲਾ ਸਟੋਰ ਇਦਾਂ ਹੀ ਭਰਿਆ ਪਿਆ ਆ। ਹਰ ਕਿਸੇ ਦਾ ਫਾਇਦਾ, ਪੰਜਾਬ, ਹਰਿਆਣਾ, ਜੰਮੂ ਕਸ਼ਮੀਰ, ਚਾਹੇ ਤੁਸੀਂ ਹਰਿਆਣੇ ਤੋਂ, ਚਾਹੇ ਤੁਸੀਂ ਦਿੱਲੀ ਤੋਂ, ਚਾਹੇ ਤੁਸੀਂ ਰਾਜਸਥਾਨ ਤੋਂ।
ਪਿਓਰ ਵੈਲਵਟ ਦਾ 9000 ਨੰਬਰ ਵੈਲਵਟ ਕਹਿ ਕੇ ਧੱਕ ਪਾ ਰਹੇ ਆ।
ਜੀ ਜੀ
ਸਲਵਾਰ ਤੇ ਵੀ ਕਢਾਈ, ਕਮੀਜ਼ ਤੇ ਵੀ ਪੂਰੀ ਵੈਲਵਟ ਦਾ ਸੂਟ ਔਰ ਵੈਲਵਟ ਦੀ ਹੀ ਚੁੰਨੀ ਨਾਲ।
ਜੀ ਹਾਂਜੀ,
ਇਹ ਨਹੀਂ ਕਿ ਕੋਈ ਨਹੀਂ, velvet to velvet, 9000 number.
Rate ਦੱਸੋ ਬਾਈ।
ਰੇਟ ਰਹਿਣੇ ਵਾਲਾ ਸਿਰਫ 1350।
ਉਹ ਤੁਹਾਡਾ ਭਲਾ ਹੋਵੇ, ਲੈ ਜਾਓ 1350 ਚ।
ਮਾਰਕੀਟ ਦਾ ਰੇਟ 2500, 3000, 3500।
ਸਰਦਾਰ ਜੀ ਹੱਥ ਖੜੇ ਕਰਾ ਤੇ, ਐਦਾਂ ਦੀ ਵੈਰਾਈਟੀ ਕਿਸੇ ਨੇ ਨਹੀਂ ਦਿਖਾਈ। ਰੈਡੀਮੇਡ ਵੀ ਰੱਖਿਆ ਕੁਛ?
ਰੈਡੀਮੇਡ ਵੀ ਬਹੁਤ, ਨੀਚੇ ਗਾਊਨ, ਸਾੜੀਆਂ, ਡਰੈਸਾਂ, ਲਹਿੰਗੇ, ਬ੍ਰਾਈਡਲ ਲਹਿੰਗੇ, ਪਾਰਟੀ ਵੇਅਰ ਲਹਿੰਗੇ, ਜਿੱਦਾਂ ਦੀ ਮਰਜ਼ੀ ਆਈਟਮ ਲਓ।
ਫਿਰ ਲਿਆਓ ਕੀ, ਦਿਖਾਓ ਸਾਨੂੰ।
ਲੋ ਲੋ, ਆਜੋ ਫਿਰ, ਆਜੋ, ਲੋ ਪਹੁੰਚੋ ਫਿਰ, ਤੁਹਾਨੂੰ ਵੈਰਾਈਟੀ ਦਿਖਾਣੇ ਆ, ਆਜੋ।
ਚਲੋ ਆ ਜਾਓ, ਉਹ ਵੀ ਦੇਖ ਲੈਂਦੇ। ਆਓ ਜੀ ਆਓ।
ਆ ਜਾਓ ਜੀ, ਆਪਾਂ ਹੇਠਾਂ ਜਾ ਕੇ ਤੁਹਾਨੂੰ ਰੈਡੀਮੇਡ ਵੀ ਦਿਖਾ ਦਿੰਨੇ ਆ।
ਲੋ ਜੀ ਭਾਜੀ, ਹੁਣ ਦੇਖੋ ਅਸੀਂ ਆ ਗਏ ਹਾਂ ਲਹਿੰਗੇ ਸੈਕਸ਼ਨ 'ਚ। ਲਹਿੰਗੇ ਦੇਖੋ, ਰੇਂਜ ਕੋਈ ਬਾਜ਼ਾਰ 'ਚ ਦੇ ਰਿਹਾ 5000, 6000, 7000, ਸਾਡਾ ਰੇਟ ਰਹਿਣਾ 2000 ਤੋਂ 3000 ਦੇ ਵਿੱਚ। ਦੇਖੋ 1, 2, 3, ਇਹ ਪਾਰਟੀ ਵੇਅਰ ਕਨਸੈਪਟ ਹੈਗੇ ਆ ਸਾਡੇ।
ਆਹ ਦੇਖੋ ਜੀ, ਜਿਹੜੇ ਪਾਰਟੀ ਵੇਅਰ ਲਹਿੰਗੇ ਕੋਈ ਬਾਜ਼ਾਰ ਦੇ ਵਿੱਚ ਇਹਦਾ ਰੈਂਟ 5000 ਮੰਗਦਾ, ਕੋਈ 7000 ਮੰਗਦਾ, ਪਰ ਅਸੀਂ ਤੁਹਾਨੂੰ 5000 ਦੇ ਦੋ ਲਹਿੰਗੇ ਮੁੱਲ ਦੇ ਰਹੇ ਆ, ਮਤਲਬ ਕਿਰਾਏ ਨਾਲੋਂ ਵੀ ਸਸਤੇ ਲਹਿੰਗੇ। ਜੇ ਤੁਸੀਂ ਡਿਜ਼ਾਈਨਾਂ ਦੀ ਗੱਲ ਕਰਨੀ ਆ, ਦੇਖੋ ਵੈਡਿੰਗ ਲਹਿੰਗੇ ਦੇਖੋ ਵੀ, ਕੋਈ ਕਹਿੰਦਾ 70,000 ਰੁਪਏ ਦਾ ਲਹਿੰਗਾ, ਕੋਈ ਕਹਿੰਦਾ 75,000 ਦਾ ਲਹਿੰਗਾ, ਤੁਸੀਂ ਇਦਾਂ ਇਹ ਦਿੰਨੇ ਹੋ। ਬਾਈ ਜੀ, ਰੇਟ ਦੱਸੋ ਇਹਦਾ ਕਿੰਨਾ ਹੈਗਾ?
ਰੇਟ ਕੁਛ ਵੀ ਨਹੀਂ ਭਾਜੀ, ਮਾਤਰ ਸਿਰਫ 20,000 ਰੁਪਏ।
ਲਓ, ਜਿਹੜਾ ਬਾਜ਼ਾਰ 'ਚ 70,000 ਦਾ ਲਹਿੰਗਾ, ਇੱਥੇ ਤੁਹਾਨੂੰ ਅਸੀਂ 20,000 ਦੇਣਾ। ਜੇ ਉਦੋਂ ਵੀ ਉੱਪਰਲਾ ਲੈਣਾ ਤੁਸੀਂ, ਆਹ ਦੇਖੋ ਵੱਡੇ ਵੱਡੇ ਸ਼ੋਰੂਮਾਂ 'ਚ ਡੰਮੀਆਂ ਤੇ ਲਾ ਕੇ ਐਦਾਂ ਦੇ, ਇਹਨੂੰ ਮਹਾਰਾਣੀ ਸਟਾਈਲ ਕਹਿੰਦੇ ਆ। ਇਹ ਵੀ ਅਸੀਂ ਕੋਈ ਲੱਖ ਨਹੀਂ ਲੈਣਾ, ਕੋਈ 70,000 ਨਹੀਂ ਲੈਣਾ, ਕੋਈ 50,000 ਨਹੀਂ ਲੈਣਾ। ਤੁਸੀਂ ਆ ਜਾਓ, ਬਹੁਤ ਵੱਡੇ ਫਾਇਦੇ ਹੋਣੇ ਆ। ਵਿਆਹ ਸ਼ਾਦੀਆਂ ਦੇ ਵਿੱਚ ਜਿਨ੍ਹਾਂ ਨੇ ਆਪਣੇ ਲਈ ਲੈਣਾ, ਪਾਉਣ ਲਈ ਲੈਣਾ, ਵਿਆਹ ਵਾਲੀ ਕੁੜੀ ਲੈਣਾ, ਬਹੁਤ ਸਾਰੀ ਕਲੈਕਸ਼ਨ ਤੁਹਾਨੂੰ ਇੱਥੋਂ ਲਹਿੰਗੇ ਦੇ ਵਿੱਚ ਵੀ ਮਿਲ ਜਾਣੀ ਆ। ਸੋ ਲਓ ਜੀ, ਲਹਿੰਗੇ ਦੇ ਨਾਲ ਨਾਲ ਸਾਡੇ ਕੋਲ ਸਾੜੀਆਂ ਦੀ ਕਲੈਕਸ਼ਨ ਵੀ ਬਹੁਤ ਸਾਰੀ ਆ। ਜਿਹੜੇ ਸਾੜੀਆਂ ਪਸੰਦ ਕਰਦੇ, ਜਦੋਂ ਤੁਸੀਂ ਆ ਕੇ ਰੇਟ ਪਤਾ ਕਰਨਾ, ਬਹੁਤ ਜੈਨੂਅਨ ਰੇਟ ਹੈਗਾ। ਪਾਰਟੀ ਵੇਅਰ ਸਾੜੀ ਤੁਸੀਂ ਨਾਰਮਲ ਲੈਣੀ ਆ, ਆਹ ਦੇਖੋ ਡਿਜੀਟਲ ਪ੍ਰਿੰਟ ਦੇ ਵਿੱਚ। ਬਾਈ ਜੀ, ਸਾੜੀਆਂ ਦੇ ਵਿੱਚ ਕਿੰਨੀ ਕੁ ਕਲੈਕਸ਼ਨ ਆ?
ਬਹੁਤ ਭਾਜੀ ਬਹੁਤ, ਅੱਖਾਂ ਬੰਦ ਕਰਕੇ ਆਓ, ਢੇਰ ਲਗਾ ਦਾਂਗੇ ਸਾੜੀਆਂ ਦੇ, ਲਹਿੰਗਿਆਂ ਦੇ, ਡਰੈਸਾਂ ਦੇ।
ਦੇਖੋ
ਡਿਜ਼ਾਈਨਰ ਸਾੜੀਆਂ, ਇੱਕ ਤੋਂ ਇੱਕ ਵਧੀਆ ਸਾੜੀਆਂ। ਇਹ ਦੇਖੋ ਪਿਓਰ ਸਿਲਕ ਦੀ, ਪਿਓਰ ਸਿਲਕ ਦੀ ਸਾੜੀ ਹੈਂਡ ਵਰਕ ਦੇ ਨਾਲ, ਡਿਜ਼ਾਈਨਰ ਬਹੁਤ ਬਹੁਤ।
ਜੀ, ਇਸ ਤੋਂ ਇਲਾਵਾ ਤੁਸੀਂ ਗਾਊਨ ਲੈਣੇ ਆ, ਦੇਖੋ ਵਨ ਪੀਸ ਡਰੈਸ ਗਾਊਨ ਤੁਸੀਂ ਲੈਣੇ ਆ, ਇਹਦੇ ਵਿੱਚ ਦੇਖੋ, ਇਹਦੇ ਫਰੰਟ ਵੀ ਚੈੱਕ ਕਰ ਲਓ, ਇਹ ਬੈਕ ਵੀ ਚੈੱਕ ਕਰ ਲਓ।
ਹੈਲੋ
ਗਾਊਨ ਵੀ ਤੁਹਾਨੂੰ ਇੱਥੇ 1000 ਰੁਪਏ ਤੋਂ ਸ਼ੁਰੂ ਆ, ਤੁਸੀਂ 1200, 1500, 2000, 2500। ਦੇਖੋ ਬਹੁਤ ਸੋਹਣੇ ਸੋਹਣੇ, ਜਿੰਨੇ ਦੇ ਬਾਜ਼ਾਰ ਦੇ ਵਿੱਚ ਰੈਂਟ ਆ, ਤੁਹਾਨੂੰ ਕਿਰਾਏ ਨਾਲੋਂ ਵੀ ਸਸਤੇ ਰੇਂਜਾਂ ਦੇ ਵਿੱਚ ਇੱਥੋਂ ਸਾਰੀ ਵੈਰਾਈਟੀ ਮਿਲ ਜਾਣੀ ਹੈਗੀ ਆ। ਸੋ ਲਓ ਜੀ, ਬਹੁਤ ਸਾਰੀ ਵੈਰਾਈਟੀ ਤੁਹਾਨੂੰ ਦਿਖਾਤੀ ਆ। ਤੁਸੀਂ ਆਉਣਾ The Bride Ambala ਸ਼ਹਿਰ ਹੈਗਾ। ਬਾਈ ਜੀ, ਸੌਖੇ ਤਰੀਕੇ ਨਾਲ ਐਡਰੈਸ ਦੱਸ ਦਿਓ ਵੀ ਲੋਕਾਂ ਨੇ ਇੱਥੇ ਪਹੁੰਚਣਾ ਕਿੱਦਾਂ।
ਲੋ ਜੀ ਭਾਜੀ, ਸੌਖਾ ਜਿਹਾ ਐਡਰੈਸ ਹੈ, ਅੰਬਾਲੇ ਸ਼ਹਿਰ ਬੱਸ ਸਟੈਂਡ ਤੇ ਪਹੁੰਚ ਕੇ ਵੱਡੀ ਕਾਰ ਪਾਰਕਿੰਗ, ਨਾਲ ਹੀ ਆਪਣਾ ਮਧੂ ਵਾਲੀ ਗਲੀ The Bride ਸਾਡਾ ਸਟੋਰ ਹੈਗਾ। ਬਾਹਰੋਂ ਤੁਹਾਨੂੰ ਪੂਰੇ। ਅੱਛਾ ਹੋਰ ਸੁਣੋ, ਤੁਸੀਂ ਅੰਬਾਲਾ ਸ਼ਹਿਰ ਆਉਂਦੇ ਹੋ, ਤੁਹਾਨੂੰ ਕੋਈ ਦਿੱਕਤ ਹੁੰਦੀ ਏ, ਸਾਡਾ ਫੇਸ ਤੇ ਨੰਬਰ ਹੈਗਾ, ਤੁਸੀਂ ਆਓ, contact ਕਰੋ ਸਾਨੂੰ, ਚੱਲਣ ਤੋਂ ਪਹਿਲੇ ਕਾਲ ਕਰੋ, ਸਾਡਾ ਸਟਾਫ ਮੈਂਬਰ ਤੁਹਾਨੂੰ ਲੈ ਕੇ ਆਊਗਾ। ਚਾਹੇ ਤੁਸੀਂ ਸ਼ਹਿਰ ਬੱਸ ਸਟੈਂਡ ਤੇ ਪਹੁੰਚੋ, ਉਸ ਤੋਂ ਅੱਗੇ ਆਓ, ਅੰਬਾਲਾ ਸਿਟੀ ਕਿਸੇ ਜਗ੍ਹਾ ਤੇ ਵੀ ਪਹੁੰਚ ਕੇ ਸਾਨੂੰ ਕਾਲ ਕਰੋ, ਸਾਡਾ ਸਟਾਫ ਮੈਂਬਰ ਤੁਹਾਨੂੰ ਲੈ ਕੇ ਆਊਗਾ ਦੁਕਾਨ ਤੇ, ਪੂਰੀ ਸਰਵਿਸ ਦਾਂਗੇ।
ਦੇਖੋ, ਇੱਥੇ ਆਉਣ ਦੇ ਬੜੇ ਆਸਾਨ ਤਰੀਕੇ ਆ। ਤੁਸੀਂ ਬੱਸ ਰਾਹੀਂ ਵੀ ਆ ਸਕਦੇ ਆ, ਤੁਸੀਂ ਆਪਣੀ ਗੱਡੀ ਰਾਹੀਂ ਵੀ ਆ ਸਕਦੇ ਆ, ਤੁਸੀਂ ਟ੍ਰੇਨ ਦੇ ਵਿੱਚ ਵੀ ਆ ਸਕਦੇ ਆ। ਐਡਰੈਸ ਸਾਰਾ ਤੁਹਾਨੂੰ ਦੱਸਤਾ, ਜੇ ਫੇਰ ਵੀ ਕੋਈ ਨਹੀਂ ਸਮਝ ਆਉਣੀ, ਨੰਬਰ ਆ ਤੁਹਾਡੇ ਸਾਹਮਣੇ ਸਕਰੀਨ ਤੇ ਆ, ਇਹਦਾ ਸਕਰੀਨਸ਼ਾਟ ਲੈ ਲਓ, ਤੁਹਾਡੇ ਕੋਲ ਨੰਬਰ ਸੇਵ ਹੋ ਜਾਊਗਾ। ਤੁਸੀਂ ਇੱਥੇ ਆ ਕੇ ਫੋਨ ਕਰ ਦਿਓ, ਇਹਨਾਂ ਦੇ ਟੀਮ ਮੈਂਬਰ ਤੁਹਾਨੂੰ ਰਿਸੀਵ ਵੀ ਕਰ ਲੂਗਾ, ਤੁਹਾਨੂੰ ਉੱਥੇ ਛੱਡ ਵੀ ਦਊਗਾ। ਦੁਬਾਰਾ ਜਾ ਤੁਹਾਨੂੰ ਕਰਾ ਦਿੰਨੇ ਆ। ਜਿਹੜਾ ਬਾਜ਼ਾਰ ਤੁਸੀਂ 1 ਲੱਖ ਰੁਪਏ ਦਾ ਕੱਪੜਾ ਲੈਣਾ, ਇੱਥੇ 30-35 ਹਜ਼ਾਰ ਦਾ ਮਿਲਣਾ। 20-25 ਹਜ਼ਾਰ ਰੁਪਏ ਨਾਲ ਤੁਸੀਂ ਨਵਾਂ ਕੰਮ ਸ਼ੁਰੂ ਕਰ ਸਕਦੇ ਆ। ਮੰਨ ਲਓ 25,000 ਦਾ ਕੱਪੜਾ ਤੁਸੀਂ ਲੈ ਗਏ, 15,000, 18,000 ਦਾ ਵਿਕ ਗਿਆ, 5, 7, 8,000 ਦਾ ਕੱਪੜਾ ਨਹੀਂ ਵਿਕਿਆ, ਉਹ ਕੱਪੜਾ ਵਾਪਸ ਦੇ ਕੇ ਪੈਸੇ ਵਾਪਸ ਲੈ ਜਾਓ ਤੁਸੀਂ।
1 ਰੁਪਈਆ ਨੁਕਸਾਨ ਨਹੀਂ ਹੈਗਾ, ਪ੍ਰੋਫਿਟ ਸਾਰਾ ਤੁਹਾਡਾ। ਜੇ ਉਹ ਕੋਈ ਨੁਕਸਾਨ ਵਾਲੀ ਗੱਲ ਹੋਈ ਤਾਂ The Bride store ਬੈਠਾ, ਇਹ ਤੁਹਾਨੂੰ ਪੈਸੇ ਵਾਪਸ ਕਰ ਦੂਗਾ। ਤੁਸੀਂ ਪੈਸੇ ਵਾਪਸ ਨਹੀਂ ਲੈਣੇ ਤਾਂ ਕੱਪੜਾ ਬਦਲ ਕੇ ਤੁਸੀਂ ਲੈ ਜਾਓ। ਸੋ ਕੋਈ ਵੀ ਜਾਣਕਾਰੀ ਲੈਣੀ ਆ, ਹੋਰ ਸਵਾਲ ਹੈਗਾ ਮਨ 'ਚ ਜੋ ਅਸੀਂ ਨਹੀਂ ਦੱਸ ਸਕੇ, ਨੰਬਰ ਸਕਰੀਨ ਤੇ, ਤੁਸੀਂ ਇੱਥੇ ਫੋਨ ਕਰ ਲਿਓ। ਕੈਮਰਾਮੈਨ ਸੁਖਨੰਦਨ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Ambala.